ਬੇਹੱਦ ਦੁਖਦਾਇਕ ਘਟਨਾ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਮਾਸੂਮ ਬੱਚਿਆਂ ਦੇ ਮਾਤਾ-ਪਿਤਾ ਦੋਹਾਂ ਨੇ ਹੀ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਦਾ ਕਾਰਨ ਕੀ ਰਿਹਾ? ਪਰਿਵਾਰ ਦਾ ਕਹਿਣਾ ਹੈ ਕਿ ਖੁਦਕੁਸ਼ੀ ਦਾ ਕਾਰਨ ਰਿਹਾ ਸਾਡੇ ਪਿੰਡ ਦੇ ਤਿੰਨ ਚਾਰ ਬੰਦੇ, ਜਿਹੜੇ ਸਾਡੇ ਨੂੰਹ ਪੁੱਤ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀ ਕਿ ਜੇਕਰ ਤੁਸੀਂ ਸਾਡੇ ਤੇ ਕੀਤਾ ਹੋਇਆ ਕੇਸ ਵਾਪਸ ਨਾ ਲਿਆ ਤਾਂ ਅਸੀਂ ਤੁਹਾਡੀਆਂ ਕੁਝ ਅਸ਼ਲੀਲ ਵੀਡੀਓ, ਕੁਝ ਅਸ਼ਲੀਲ ਫੋਟੋ ਵਾਇਰਲ ਕਰ ਦੇਵਾਂਗੇ, ਜਿਹਦੇ ਕਰਕੇ ਸਾਡਾ ਨੂੰਹ ਪੁੱਤ ਬਹੁਤ ਪਰੇਸ਼ਾਨ ਰਹਿੰਦੇ ਸੀ, ਜਿਹਦੇ ਕਰਕੇ ਉਹ ਘਰੋਂ ਗਏ ਦੁਪਹਿਰ ਕੁ ਵੇਲੇ ਤੇ ਸ਼ਾਮ ਨੂੰ 3-4 ਵਜੇ ਕਿਸੇ ਅਣਜਾਣ ਬੰਦੇ ਨੇ ਪੁਲਿਸ ਨੂੰ ਫੋਨ ਕੀਤਾ ਕਿ ਰਾਸਤੇ ਦੇ ਵਿੱਚ ਚੱਪਲਾਂ ਦਾ ਜੋੜਾ ਪਿਆ ਏ, ਇੱਕ ਲਾਵਾਰਸ ਗੱਡੀ ਖੜੀ ਹੋਈ ਆ, ਵਿੱਚ ਉਹਦੇ ਮੋਬਾਈਲ ਫੋਨ ਵੀ ਪਿਆ ਏ। ਤਾਂ ਉਸ ਤੋਂ ਬਾਅਦ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ। ਤਾਂ ਬਾਅਦ ਵਿੱਚ ਪਤਾ ਲੱਗਾ ਕਿ ਇਹ ਖੰਨਾ ਤੋਂ ਦੋਨੇ ਪਤੀ ਪਤਨੀ ਸੀ। ਪਤੀ ਦਾ ਨਾਂ ਜਸਵੰਤ ਸਿੰਘ ਤੇ ਲੜਕੀ ਦਾ ਨਾਂ ਜਿਹੜਾ, ਪਤਨੀ ਦਾ ਨਾਂ ਨੇਹਾ ਰਾਣੀ ਦੱਸਿਆ ਜਾ ਰਿਹਾ ਏ। ਤਾਂ ਪਰਿਵਾਰਕ ਮੈਂਬਰਾਂ ਦਾ ਇਸ ਟਾਈਮ ਰੋ ਰੋ ਕੇ ਬੁਰਾ ਹਾਲ ਆ। ਮੁੰਡੇ ਦੇ ਭਰਾ ਨੇ ਮੀਡੀਆ ਸਾਹਮਣੇ ਸਾਰੀਆਂ ਗੱਲਾਂ ਦੱਸੀਆਂ ਕਿ ਸਾਡੇ ਪਿੰਡ ਦੇ ਕੁਝ ਬੰਦਿਆਂ ਨਾਲ ਸਾਡਾ ਵਾਦ ਵਿਵਾਦ ਚੱਲਦਾ ਸੀ, ਅਸੀਂ ਉਹਨਾਂ ਉੱਪਰ ਕੇਸ ਕੀਤਾ ਹੋਇਆ ਸੀ, ਤਾਂ ਉਹ ਸਾਡੇ ਉੱਪਰ ਦਬਾਅ ਪਾ ਰਹੇ ਸੀ ਕਿ ਕੇਸ ਵਾਪਸ ਲਓ। ਮੇਰੇ ਭਰਾ ਭਰਜਾਈ ਦੇ ਉੱਪਰ ਉਹ ਦਬਾਅ ਪਾ ਰਹੇ ਸੀ, ਲਗਾਤਾਰ ਕਹਿ ਰਹੇ ਸੀ, ਕੁਝ ਦਿਨਾਂ ਤੋਂ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਕਿ ਜੇਕਰ ਤੁਸੀਂ ਆਪਣਾ ਕੇਸ ਵਾਪਸ ਨਾ ਲਿਆ ਤਾਂ ਅਸੀਂ ਤੁਹਾਡੀਆਂ, ਸਾਡੇ ਕੋਲ ਕੁਝ ਅਸ਼ਲੀਲ ਵੀਡੀਓ ਨੇ, ਕੁਝ ਫੋਟੋ ਨੇ, ਅਸੀਂ ਤੁਹਾਡੀਆਂ ਉਹ ਅਸ਼ਲੀਲ ਵੀਡੀਓ, ਫੋਟੋ ਵਾਇਰਲ ਕਰ ਦੇਵਾਂਗੇ। ਜਿਹਦੇ ਕਰਕੇ ਜਿਹੜਾ ਪਤੀ ਪਤਨੀ ਸੀ ਬਹੁਤ ਡਿਪਰੈਸ਼ਨ ਵਿੱਚ ਰਹਿਣ ਲੱਗਾ, ਪਰੇਸ਼ਾਨੀ ਵਿੱਚ ਰਹਿਣ ਲੱਗਾ ਤੇ ਪਰੇਸ਼ਾਨੀ ਦੇ ਚੱਲਦਿਆਂ ਉਹਨਾਂ ਨੇ ਸਰਹੰਦ ਨਹਿਰ ਦੇ ਉੱਪਰ ਜਾ ਕੇ ਛਾਲ ਮਾਰ ਦਿੱਤੀ। ਤਾਂ ਇਸ ਟਾਈਮ ਜਿਹੜੀ ਉਹ ਲੜਕੀ ਨੇਹਾ ਰਾਣੀ ਆ, ਉਹਦੀ ਲਾਸ਼ ਮਿਲ ਚੁੱਕੀ ਆ, ਪਰ ਗੋਤਾਖੋਰ ਜਿਹੜਾ ਉਹ ਮੁੰਡਾ ਜਸਵੰਤ ਸਿੰਘ ਆ, ਉਹਦੀ ਲਾਸ਼ ਤਲਾਸ਼ ਕਰ ਰਹੇ ਆ। ਬੇਹੱਦ ਦੁਖਦਾਇਕ ਘਟਨਾ। ਛੋਟੇ ਛੋਟੇ ਮਾਸੂਮ ਬੱਚੇ ਨੇ ਉਹਨਾਂ ਦੇ ਤਿੰਨ, ਦੱਸਿਆ ਜਾ ਰਿਹਾ ਕਿ ਦੋ ਲੜਕੀਆਂ ਨੇ ਤੇ ਇੱਕ ਲੜਕਾ ਏ। ਲੜਕੀਆਂ ਦੀ ਉਮਰ ਤੇ 10 ਸਾਲ ਤੇ 15 ਸਾਲ ਦੱਸੀ ਜਾ ਰਹੀ ਹੈ ਤੇ ਜਿਹੜਾ ਲੜਕਾ 17 ਸਾਲ ਦਾ ਦੱਸਿਆ ਜਾ ਰਿਹਾ। ਤਾਂ ਇਹ ਜਿਹੜੇ ਵਿਚਾਰੇ ਤਿੰਨ ਬੱਚੇ ਨੇ, ਆਪਣੇ ਮਾਂ-ਬਾਪ ਤੋਂ ਬਗੈਰ ਅਨਾਥ ਹੋ ਗਏ ਨੇ। ਬਹੁਤ ਬੁਰਾ ਹਾਲ ਹੈ ਇਸ ਪਰਿਵਾਰ ਦਾ ਰੋ ਰੋ ਕੇ। ਤਾਂ ਉਹ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਸਾਡੇ ਨੂੰਹ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਤਾਂ ਸਾਡੇ ਜਿਹੜੇ ਪੁੱਤ ਦੀ ਲਾਸ਼ ਉਹ ਲੱਭੀ ਜਾਵੇ। ਤਾਂ ਇਹ ਪੂਰਾ ਮਾਮਲਾ ਕੀ ਹੈ, ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਤਾਂ ਫਿਰ ਬਾਅਦ ਵਿੱਚ ਪਤਾ ਲੱਗੂਗਾ ਕਿ ਅਸਲ ਇਸ ਘਟਨਾ ਦੀ ਵਜ੍ਹਾ ਕੀ ਰਹੀ, ਕਿਉਂ ਉਹਨਾਂ ਨੇ ਖੁਦਕੁਸ਼ੀ ਕੀਤੀ। ਪਰ ਪਹਿਲ ਪ੍ਰਥਮੇ ਜੋ ਪਰਿਵਾਰ ਦਾ ਕਹਿਣਾ, ਜੋ ਪਰਿਵਾਰ ਨੇ ਆਪਣੇ ਹੀ ਪਿੰਡ ਦੇ ਤਿੰਨ ਚਾਰ ਵਿਅਕਤੀਆਂ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਸਾਡੇ ਪਿੰਡ ਦੇ ਵਿਅਕਤੀ ਉਹ ਸਾਡੇ ਨੂੰਹ ਪੁੱਤ ਨੂੰ ਪਰੇਸ਼ਾਨ ਕਰਦੇ ਸੀ, ਤਾਂ ਪਰੇਸ਼ਾਨੀ ਦੇ ਚੱਲਦਿਆਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਉਹ ਤਿੰਨ ਵਿਅਕਤੀ ਨੇ, ਉਹ ਕਹਿੰਦੇ ਸੀਗੇ ਕਿ ਤੁਹਾਡੀਆਂ ਕੁਝ ਅਸ਼ਲੀਲ ਵੀਡੀਓ, ਫੋਟੋ ਸਾਡੇ ਕੋਲ ਨੇ ਤੇ ਜੇਕਰ ਤੁਸੀਂ ਸਾਡੇ ਉੱਪਰ ਕੀਤਾ ਹੋਇਆ ਕੇਸ ਵਾਪਸ ਨਾ ਲਿਆ, ਕਿਉਂਕਿ ਪਹਿਲਾਂ ਹੀ ਉਹਨਾਂ ਦਾ ਕੋਈ ਲੜਾਈ ਝਗੜਾ ਚੱਲਦਾ ਸੀ, ਜਿਹਦੇ ਕਰਕੇ ਉਹਨਾਂ ਨੇ ਉਹਨਾਂ ਉੱਪਰ ਕੇਸ ਕੀਤਾ ਹੋਇਆ ਸੀ। ਤਾਂ ਜਿਹੜਾ ਉਹਨਾਂ ਤਿੰਨ ਚਾਰ ਵਿਅਕਤੀਆਂ ਦਾ ਕਹਿਣਾ ਸੀ, ਜਿਹੜਾ ਸਾਡੇ ਉੱਪਰ ਕੇਸ ਕੀਤਾ ਹੋਇਆ ਜੇਕਰ ਤੁਸੀਂ ਵਾਪਸ ਨਾ ਲਿਆ ਤਾਂ ਤੁਹਾਡੀਆਂ ਕੁਝ ਅਸ਼ਲੀਲ ਫੋਟੋ ਨੇ, ਵੀਡੀਓ ਨੇ, ਅਸੀਂ ਉਹ ਵਾਇਰਲ ਕਰ ਦੇਵਾਂਗੇ, ਜਿਹਦੇ ਕਰਕੇ ਸਾਡਾ ਨੂੰਹ ਪੁੱਤ ਜਿਹੜਾ ਪਰੇਸ਼ਾਨ ਰਹਿਣ ਲੱਗਾ। ਤਾਂ ਉਹਨਾਂ ਨੇ ਇਸੇ ਪਰੇਸ਼ਾਨੀ ਦੇ ਚੱਲਦਿਆਂ ਖੁਦਕੁਸ਼ੀ ਕਰ ਲਈ, ਸਰਹੰਦ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਖੰਨਾ ਦੇ ਇਹ ਰਹਿਣ ਵਾਲੇ ਦੱਸੇ ਜਾ ਰਹੇ ਨੇ। ਹੁਣ ਜਿਹੜੀ ਉਹ ਔਰਤ ਆ, ਉਹਦੀ ਲਾਸ਼ ਲੱਭ ਲਈ ਗਈ ਆ, ਪਰ ਜਿਹੜਾ ਮੁੰਡਾ ਏ ਉਹਦੀ ਲਾਸ਼ ਹਲੇ ਤੱਕ ਨਹੀਂ ਮਿਲੀ। ਤਾਂ ਬੇਹੱਦ ਦੁਖਦਾਇਕ ਘਟਨਾ ਕਹੀ ਜਾ ਸਕਦੀ ਆ ਇਹ। ਤਾਂ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ, ਫਿਲਹਾਲ ਉਹ ਕੋਈ ਟਾਈਮ ਬਾਅਦ ਪਤਾ ਚੱਲੂਗਾ। ਪਰ ਬੇਹੱਦ ਮੰਦਭਾਗੀ ਘਟਨਾ ਕਿ ਛੋਟੇ-ਛੋਟੇ ਤਿੰਨ ਮਾਸੂਮ ਬੱਚਿਆਂ ਦੇ ਮਾਤਾ-ਪਿਤਾ ਇਸ ਜਹਾਨ ਤੋਂ ਚਲੇ ਗਏ।